ਚਾਹੇ ਉਰੇ ਭਈਏ ਸੀ, ਕੋਈ ਵੀ, ਸਾਰਿਆਂ ਨੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰੀ ਆ, ਪਰ ਜਿਹੜੀ ਸਭ ਤੋਂ ਬੜੀ ਨਾਕਾਮੀ ਆ ਸਰਕਾਰ ਦੀ, ਉਹ ਇਹ ਆ ਵੀ ਦੇਖੋ, ਆ ਖਰੜ ਉਰੇ ਤੋਂ ਤਿੰਨ ਕਿਲੋਮੀਟਰ ਵੀ ਨਹੀਂ ਹੈਗਾ, ਉੱਥੇ ਦੋ ਬੱਸਾਂ ਖੜੀਆਂ। ਜਿਹੜੀ ਬੱਸਾਂ ਨਹੀਂ ਆਈਆਂ ਜਿਹੜੀਆਂ ਅੱਗ ਬੁਝਾਉਣੇ ਵਾਲੀਆਂ, ਇੱਥੋਂ ਪੰਜ ਜਾਂ ਸੱਤ ਕਿਲੋਮੀਟਰ ਤੇ ਹੈਗਾ ਫਾਇਰ ਬ੍ਰਿਗੇਡ ਦਾ ਮੋਹਾਲੀ, ਪਹਿਲੇ ਫੇਸ ਪੰਜ ਕਿਲੋਮੀਟਰ ਵੀ ਹੈ ਨਹੀਂ। ਠੀਕ ਆ ਜੀ, ਉਹ ਗੱਡੀ ਇੱਕ ਘੰਟੇ ਬਾਅਦ ਆਈ ਹੈ। ਜਿਹੜਾ ਨੁਕਸਾਨ ਹੈ, ਇਹ ਸਰਕਾਰ ਦੀ ਅਣਗਹਿਲੀ ਕਾਰਨ ਹੋਇਆ। ਐਸਡੀਐਮ ਸਾਡਾ ਉਰੇ ਕਿਆ ਕਹਿੰਦੇ ਆ, ਤੁਸੀਂ ਆ ਤਿੰਨ ਕਿਲੋਮੀਟਰ ਤੇ ਆ, ਤਿੰਨ ਕਿਲੋਮੀਟਰ ਤੇ ਤਹਿਸੀਲਦਾਰ ਵੀ ਆ, ਰਜਿਸਟਰੀਆਂ ਸੱਤ ਸੱਤ ਵਜੇ ਤੱਕ ਹੋ ਸਕਦੀਆਂ, ਕਿਆ ਉਰੇ ਅੱਗ ਮੌਕਾ ਦੇਖਣ ਨਹੀਂ ਆ ਸਕਦੇ? ਹੁਣ ਜਦੋਂ ਸਾਰਾ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ, ਹੁਣ ਫੂਕਾ ਮਾਰਨਾ ਹੈ ਸੁਆਹ ਨੂੰ। ਇਹ ਤਾਂ ਉਹ ਹੋ ਗਿਆ ਵੀ ਇਹਨਾਂ ਦੇ ਕਿਆ ਕਹਿੰਦੇ ਮਰਦਿਆਂ ਦੇ ਹੰਝੂ ਪੂੰਝਣ ਆਏ ਆ ਜੀ। ਆਹ ਮੁੰਡੇ ਨੂੰ ਸੌ ਬੰਦਿਆਂ ਨੇ ਆਵਾਜ਼ਾਂ ਮਾਰੀਆਂ, ਇਹਨੇ ਵਿੱਚ ਵੜਿਆ ਰਿਹਾ, ਇਹਦਾ ਕਸੂਰ ਨਹੀਂ ਹੈ, ਇਹਨੇ ਪਾਲੀ ਆ। ਤੀਹ ਸਾਲ ਹੋ ਗਏ, ਮੈਂ ਕਦੀ ਪਹਿਲਾਂ ਪੰਜ ਸੌ ਰੁਪਇਆ ਮਿਲ ਜਾਂਦਾ ਸੀਗਾ, ਗੋਦਾਵਰੀ ਜਿਹੜੀ ਕਰਦੇ ਆ ਪੰਜ ਸੌ ਅੱਠ ਸੌ ਰੁਪਏ ਦੇ ਵੱਧ ਨਹੀਂ ਮਿਲਦਾ ਸੀ, ਹੁਣ ਅੱਠ ਹਜ਼ਾਰ ਰੁਪਏ ਮਿਲ ਜੂਗਾ।
ਵੀਹ ਲੱਖ ਰੁਪਏ ਦਾ ਨੁਕਸਾਨ ਮੇਰਾ ਹੋ ਗਿਆ ਜੀ।
ਕਿਉਂਕਿ ਬਹੁਤੇ ਕਿਸਾਨ ਨੇ ਕੰਮ ਵੀ ਐ ਮਿੱਥੇ ਹੁੰਦੇ, ਚੱਲ ਫਸਲ ਆ ਜੂਗੀ ਤਾਂ ਮੈਂ ਇਹ ਕੰਮ ਕਰ ਲੂੰਗਾ।
ਉਹ ਕਰਦਾ ਹੀ ਜੀ ਜ਼ਿਮੀਂਦਾਰ ਐਸੇ ਤੇ ਚੱਲਦਾ ਜੀ ਵੀ ਇਹ ਫਸਲ ਦੇ ਪੈਸੇ ਆ ਗਏ, ਮੈਂ ਗਾਹਾਂ ਐਡਜਸਟਮੈਂਟ ਕਰੂੰਗਾ, ਅਗਲੀ ਲਾਊਂਗਾ, ਉਹਦੇ ਨਾਲ ਹੋਰ ਕਰੂੰਗਾ, ਬਸ ਇਹੀ ਐਡਜਸਟਮੈਂਟ ਹੁੰਦੀ ਜ਼ਿਮੀਂਦਾਰ ਦੀ।
ਕਈ ਪੈਸੇ ਪਹਿਲਾਂ ਆੜ੍ਹਤੀਏ ਤੋਂ ਲਈ ਵੀ ਆਏ ਆ। ਕਿਸਾਨ ਆਪਣੀ ਫਸਲ ਨੂੰ ਪੁੱਤਾਂ ਦੇ ਵਾਂਗ ਛੇ ਮਹੀਨੇ ਸਾਂਭਦਾ ਸਬਰ ਦੇ ਨਾਲ। ਉਸ ਨੂੰ ਹੁੰਦਾ ਕਿ ਇੱਕ ਦਿਨ ਇਹ ਫਸਲ ਪੱਕੇਗੀ ਔਰ ਉਸ ਦੀ ਜਿਹੜੀ ਮਿਹਨਤ ਹੈ ਉਸ ਦਾ ਮੁੱਲ ਮੁੜੇਗਾ। ਕਿਸਾਨ ਨੂੰ ਹਮੇਸ਼ਾ ਇਹ ਡਰ ਬਣਿਆ ਰਹਿੰਦਾ ਕਿਤੇ ਛੇ ਮਹੀਨਿਆਂ ਬਾਅਦ ਪੱਕੀ ਫਸਲ ਦੇ ਉੱਤੇ ਕੁਦਰਤ ਦਾ ਕੋਈ ਕਹਿਰ ਨਾ ਵਰਸ ਜਾਏ। ਪਰ ਅਸੀਂ ਇਸ ਵਕਤ ਖਰੜ ਦੇ ਵਿੱਚ ਮੌਜੂਦ ਹਾਂ। ਖਰੜ ਦੇ ਸੰਨੀ ਇਨਕਲੇਵ ਦੇ ਨਾਲ ਹੀ ਕੁਝ ਕਿਸਾਨ ਜਿਹੜੇ ਖੇਤੀ ਵੀ ਕਰਦੇ ਨੇ। ਹਾਲਾਂਕਿ ਇਸ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਜਿਹੜੀਆਂ ਬਿਲਡਿੰਗਾਂ ਉਹ ਵੀ ਬਣ ਰਹੀਆਂ ਨੇ, ਰਿਹਾਇਸ਼ ਦੇ ਲਈ ਉਸਾਰੀਆਂ ਹੋ ਰਹੀਆਂ ਨੇ ਨਵੀਆਂ, ਪਰ ਕਿਸਾਨ ਖੇਤੀ ਦੇ ਨਾਲ ਵੀ ਜੁੜੇ ਹੋਏ ਨੇ। ਤਾਂ ਇੱਥੇ ਦੇਰ ਰਾਤ ਇੱਕ ਕਿਸਾਨ ਦੀ ਫੜੀ ਹੋਈ ਕਣਕ ਦੀ ਪੱਕੀ ਹੋਈ ਫਸਲ ਨੂੰ, ਜਿਹੜੀ ਕਈ ਏਕੜ ਫਸਲ ਹੈ, ਉਸ ਨੂੰ ਅੱਗ ਲੱਗ ਜਾਂਦੀ ਹੈ ਤੇ ਅੱਗ ਇੰਨੀ ਭਿਆਨਕ ਹੁੰਦੀ ਹੈ, ਮਿੰਟਾਂ ਦੇ ਵਿੱਚ ਉਹ ਜਿਹੜੀ ਛੇ ਮਹੀਨਿਆਂ ਦੀ ਲੰਬੇ ਸਮੇਂ ਦੇ ਨਾਲ ਮਿਹਨਤ ਦੇ ਨਾਲ ਪਾਲੀ ਹੋਈ ਫਸਲ ਹੈ ਉਹਨੂੰ ਸਾਫ਼ ਕਰ ਦਿੰਦੀ ਹੈ। ਤਾਂ ਉਸ ਖੇਤ ਦੇ ਵਿੱਚ ਅਸੀਂ ਇਸ ਖੇਤ ਦਾ ਹਾਲ ਆ ਜਿਹੜਾ ਉਹ ਵੀ ਤੁਹਾਨੂੰ ਜਿਹੜਾ ਅਸੀਂ ਦਿਖਾ ਰਹੇ ਹਾਂ। ਰਾਤ ਵੀ ਅਸੀਂ ਤੁਹਾਨੂੰ ਦਿਖਾਇਆ ਸੀ ਕਿ ਇਸ ਤਰੀਕੇ ਦੇ ਨਾਲ ਭਿਆਨਕ ਅੱਗ ਹੈ ਜਿਹੜੀ। ਹਾਲਾਂਕਿ ਕਿਸਾਨਾਂ ਨੇ ਕੋਸ਼ਿਸ਼ ਬਹੁਤ ਕੀਤੀ, ਆਸ-ਪਾਸ ਦੇ ਲੋਕਾਂ ਨੇ ਆ ਕੇ ਕੋਸ਼ਿਸ਼ ਬਹੁਤ ਕੀਤੀ ਕਿ ਕਿਵੇਂ ਨਾ ਕਿਵੇਂ ਇਸ ਨੂੰ ਰੋਕਿਆ ਜਾਵੇ, ਪਰ ਉਹ ਨਹੀਂ ਕੰਟਰੋਲ ਹੁੰਦੀ ਤੇ ਕਈ ਏਕੜ ਆ ਜਿਹੜੇ ਉਸ ਦੇ ਨਾਲ ਤਬਾਹ ਹੋ ਜਾਂਦੇ ਨੇ। ਔਰ ਉਸ ਦੇ ਕਾਰਨ ਵੀ ਤੁਹਾਨੂੰ ਦਿਖਾਵਾਂਗੇ ਕਿਉਂ ਇਹ ਹਾਦਸਾ ਵਾਪਰਿਆ। ਔਰ ਸਭ ਤੋਂ ਪਹਿਲਾਂ ਕਿਸਾਨ ਦੇ ਨਾਲ ਗੱਲਬਾਤ ਕਰਦੇ ਹਾਂ। ਤੁਹਾਡਾ ਨਾਮ ਕੀ ਹੈ ਜੀ?
ਗੁਰਮੀਤ ਸਿੰਘ ਜੀ।
ਤੁਹਾਡੇ ਕੋਲ ਇਹ ਜ਼ਮੀਨ ਠੇਕੇ ਤੇ ਸੀ?
ਹਾਂਜੀ।
ਕਿੰਨੇ ਏਕੜ ਦਾ ਨੁਕਸਾਨ ਹੋਇਆ ਜੀ?
ਚੌਦਾਂ ਏਕੜ ਦਾ ਨੁਕਸਾਨ ਹੋਇਆ ਜੀ।
ਹੂੰ ਔਰ ਖਾਸ ਤੌਰ ਤੇ ਕਿੱਥੋਂ ਸ਼ੁਰੂ ਹੁੰਦੀ ਹੈ ਜੀ ਅੱਗ? ਕਈ ਖੰਭੇ ਲੰਘ ਰਹੇ ਨੇ ਉਰੇ।
ਇਹ ਇਹ ਜਿੱਥੇ ਉਹ ਪਿੱਛੇ ਪੋਲ ਹੈ ਜੀ, ਜਿੱਥੇ ਉਹ ਕਾਫੀ ਜੈਂਪਰ ਜੁੰਪਰ ਜੇ ਲੱਗੇ ਆ, ਉੱਥੋਂ ਸੰਪਰਕ ਹੋਇਆ ਜੀ ਇਹ ਜੋ ਵੀ ਦੱਸਿਆ ਜਾਂਦਾ ਹੈਗਾ।
ਹੂੰ
ਮੈਂ ਇੱਥੇ ਮੌਕੇ 'ਤੇ ਮੌਜੂਦ ਨਹੀਂ ਸੀਗਾ, ਮੈਨੂੰ ਤਾਂ ਫੋਨ ਕੀਤਾ। ਇਹ ਮਕਾ- ਜ਼ਮੀਨ ਮਾਲਕਾਂ ਦਾ ਪੰਪ ਹੈ ਸਾਹਮਣੇ, ਇਹ ਪੰਪ 'ਤੇ ਸੀਗੇ। ਚਲੋ ਜਦ ਨੂੰ ਉਰੇ ਆਏ ਜੀ, ਜਦ ਤੱਕ ਅੱਗ ਬਹੁਤ ਬਚ
ਮੇਨ ਵਜ੍ਹਾ ਸ਼- ਬਿਜਲੀ ਦੀਆਂ ਤਾਰਾਂ?
ਹਾਂ, ਸ਼ੋ-
ਇਹ ਵਿੱਚ ਜਮਾਂ ਇੰਨੀਆਂ ਲਾਈਨਾਂ ਜਾ ਰਹੀਆਂ ਤੁਹਾਡੇ ਖੇਤ ਦੇ ਵਿੱਚੋਂ, ਤੁਸੀਂ ਕਦੇ ਕੋਈ ਕੰਪਲੇਂਟ ਇਸ ਤੋਂ ਪਹਿਲਾਂ?
ਕੰਪਲੇਂਟ ਜੀ ਇਹਨਾਂ ਨੂੰ ਕਹਿ ਸੁਣ ਲਿਆ, ਕੋਈ ਸੁਣਦਾ ਨਹੀਂ ਹੈਗਾ ਕੋਈ ਇਹਨਾਂ ਨੂੰ। ਜੇ ਇਹਨਾਂ ਨੂੰ ਟਾਈਟ ਵੀ ਕਰਿਆ ਜਾਵੇ, ਚਲੋ ਇੱਕ ਦੂਏ ਨਾਲ ਨਾ ਭਿੜਨ। ਕੋਈ ਬਿਜਲੀ ਮਹਿਕਮਾ ਇਹਦੇ ਬਾਰੇ ਤਾਂ ਬਿਲਕੁਲ ਠੰਡਾ ਪਿਆ ਜੀ। ਆ ਵੱਡੀ ਲਾਈਨ ਦੇ ਹੇਠਾਂ ਉਹ ਮੋਟਰ ਨੂੰ ਇੱਕ ਲਾਈਨ ਆਉਂਦੀ ਹੈਗੀ, ਉਹਦੇ ਨਾਲ ਸਾਢੇ ਚਾਰ ਸੌ ਪੰਜ ਸੌ ਤੱਕ ਵੋਲਟੇਜ ਚਲੇ ਜਾਂਦੀ ਹੈ। ਵੱਡੀ ਲਾਈਨ ਦੇ ਨਾਲ ਸੰਪਰਕ ਹੋਊਗਾ ਕਿਸੇ ਤਰ੍ਹਾਂ, ਉਹ ਸਾਡੀ ਮੋਟਰ ਸੜ ਜਾਂਦੀ, ਦੋ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ ਐਦਾਂ ਕੱਢਣੀ ਪੈਂਦੀ ਸਾਨੂੰ।
ਹਵਾਈ ਦਾ ਦੂਆ ਹੈ ਨਾ, ਬੜੀਆਂ ਤਾਰਾਂ।
ਕੋ- ਕੋਈ ਇਹਦਾ ਉਹ ਹੁੰਦਾ, ਉਹ ਤਾਰਾਂ ਦਿਖਾ ਦਿਓ ਤੁਸੀਂ ਜ਼ੂਮ ਕਰਕੇ ਬਾਅਦ ਚ ਵੀ ਦੇਖੋ ਕਿੱਦਾਂ ਲਟਕਦੇ ਆ। ਉਹ ਬੰਦੇ ਨੂੰ ਵੀ ਉਤਰਾ ਮਾਰ ਸਕਦੀਆਂ ਕਿ ਜਿੱਦਾਂ ਨੇੜੇ ਹੇਠਾਂ ਲਟਕ ਰਹੀਆਂ ਉਹ।
ਤੇ ਕਿੰਨੇ ਕੁ ਦਾ ਨੁਕਸਾਨ ਮੰਨ ਰਹੇ ਹੋ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ ਫਸਲ ਦੇ ਨਾਲ?
ਇਹ ਜੀ ਦਸ ਲੱਖ ਰੁਪਏ ਦਾ ਨੁਕਸਾਨ ਇਹ ਹੋ ਗਿਆ ਫਸਲ ਦਾ, ਤੇ ਦਸ ਲੱਖ ਰੁਪਈਆ ਉੱਦਾਂ ਜਿਹੜਾ ਮੈਂ ਇਹਦੇ ਨਾਲ ਕੰਮ ਕਰਨਾ ਸੀ, ਹਾਂ, ਜੋ ਵੀ ਹੈ, ਵੀਹ ਲੱਖ ਰੁਪਏ ਦਾ ਨੁਕਸਾਨ ਮੇਰਾ ਹੋ ਗਿਆ ਜੀ।
ਹੂੰ ਜਿਹੜਾ ਉੱਪਰ ਕਰਜ਼ਾ ਕਿਉਂਕਿ ਬਹੁਤੇ ਕਿਸਾਨ ਨੇ ਕੰਮ ਵੀ ਐ ਮਿੱਥੇ ਹੁੰਦੇ, ਚੱਲ ਫਸਲ ਆ ਜੂਗੀ ਤਾਂ ਮੈਂ ਇਹ ਕੰਮ ਕਰ ਲੂੰਗਾ।
ਕਰਦਾ ਹੀ ਜੀ।
ਕਈ ਪੈਸੇ ਪਹਿਲਾਂ ਆੜ੍ਹਤੀਏ ਤੋਂ ਲਈ ਵੀ ਆਏ।
ਜ਼ਿਮੀਂਦਾਰ ਐਸੇ ਤੇ ਚੱਲਦਾ ਜੀ ਵੀ ਇਹ ਫਸਲ ਦੇ ਪੈਸੇ ਆ ਗਏ, ਮੈਂ ਗਾਹਾਂ ਐਡਜਸਟਮੈਂਟ ਕਰੂੰਗਾ, ਅਗਲੀ ਲਾਉਂਗਾ, ਉਹਦੇ ਨਾਲ ਹੋਰ ਕਰੂੰਗਾ, ਬਸ ਇਹੀ ਐਡਜਸਟਮੈਂਟ ਹੁੰਦੀ ਜ਼ਿਮੀਂਦਾਰ ਦੀ।
ਹੂੰ ਤੁਹਾਡੇ ਕੋਲ ਇਹ ਜ਼ਮੀਨ ਠੇਕੇ ਤੇ ਸੀ?
ਠੇਕੇ ਤੇ ਹੈ ਜੀ, ਇਹ ਸ- ਮਾਲਕ ਨੇ ਜੀ ਜ਼ਮੀਨ ਦੇ।
ਕਿੰਨਾ ਵਾਹਣ ਹੈ ਜੀ ਤੁਹਾਡੇ ਕੋਲ ਇਹ?
ਚੌਦਾਂ ਕਿੱਲੇ ਨੇ ਜੀ।
ਚੌਦਾਂ ਕਿੱਲੇ ਠੇਕੇ ਤੇ ਲੈ ਕੇ ਅ, ਜਿਹੜਾ ਇਹਨਾਂ ਕਿਸਾਨ ਇਸ ਕਿਸਾਨ ਦੇ ਵੱਲੋਂ ਵਾਹੀ ਕੀਤੀ ਜਾ ਰਹੀ ਸੀ। ਔਰ ਅ, ਤੁਹਾਡੀ ਜ਼ਮੀਨ ਹੈ ਜੀ ਇਹ, ਜਿਸ ਤਰ੍ਹਾਂ ਪਹਿਲਾਂ ਅ, ਤਾਰਾਂ ਦੀ ਪਹਿਲਾਂ ਗੱਲ ਕਰਕੇ ਹਟੇ, ਕੰਪਲੇਂਟ ਪਹਿਲਾਂ ਵੀ ਕੀਤੀ ਹੈ ਪਰ ਨਹੀਂ ਕੋਈ ਪ੍ਰਸ਼ਾਸਨ ਨੇ ਗੱਲ ਸੁਣੀ।
ਹਾਂਜੀ, ਚਲੋ ਹੁਣ ਦੇਖਦੇ, ਹੁਣ ਸਾਨੂੰ ਭਰੋਸਾ ਦੇ ਕੇ ਗਏ ਆ ਗਗਨ ਮਾਨ ਜੀ, ਮੰਤਰੀ ਸਾਹਿਬ। ਬਾਕੀ ਹੁਣ ਜਦੋਂ ਪੈਸੇ ਸਾਡੇ ਕੋਲ ਆਉਣਗੇ ਤਾਂ ਹੀ ਅਸੀਂ ਕਹਿਣਗੇ ਵੀ ਹਾਂ ਸਾਨੂੰ ਮਿਲ ਗਏ। ਲਾਰੇ ਲੱਪੇ ਤਾਂ ਵਾਧੂ ਲਾਉਂਦੇ ਹੁੰਦੇ ਆ।
ਤੁਸੀਂ ਹਾਲਾਂਕਿ ਖੈਰ ਚਲੋ ਵੱਡੀ ਗੱਲ ਹੈ ਕਿ ਤੁਸੀਂ ਕਿਸਾਨ ਦੇ ਨਾਲ ਖੜੇ ਹੋ, ਕਿਸਾਨ ਦੀ ਫ- ਅ, ਜਿਹੜਾ ਤੁਹਾਡੀ ਵਾਹੀ ਕਰ ਰਿਹਾ ਸੀ ਜ਼ਮੀਨ ਦੀ, ਚਲੋ ਮੌਕੇ ਤੇ ਆਏ ਹੋ। ਤੁਸੀਂ ਕਿੰਨੀ ਕੁ ਮੰਗ ਕੀਤੀ ਹੈ ਉਹਨਾਂ ਕੋਲੋਂ, ਮੁਆਵਜ਼ੇ ਦੇ ਲਈ ਕੀ ਕਿਹਾ ਜੀ?
ਅਸੀਂ ਤਾਂ ਜਿਹੜਾ ਵੀ ਜਿੰਨਾ ਵੱਧ ਤੋਂ ਵੱਧ ਮਿਲੇ। ਹੁਣ ਦਸ ਲੱਖ ਦਾ ਨੁਕਸਾਨ ਤਾਂ ਸਿੱਧਾ ਹੀ ਹੋ ਗਿਆ ਇਹਨਾਂ ਦਾ, ਤੇ ਹੋਰ ਖਰਚਾ ਜਿਹੜਾ ਅਗਲਾ ਇਹਨਾਂ ਦਾ ਚੱਲਦਾ ਸੀ, ਮਿਹਨਤ ਹੈ ਲੋਕਾਂ ਦਾ, ਕਰਜ਼ਾ ਲਿਆ ਵਾ, ਉਹਦਾ ਵਿਆਜ ਵੀ ਦੇਣਾ ਇਹਨਾਂ ਨੇ, ਉਹ ਕਿੱਥੋਂ ਪੂਰਾ ਕਰੇਗਾ ਵਿਚਾਰਾ?
ਹੂੰ ਮੈਂ ਇੱਕ ਦੇਖਿਆ ਜੀ, ਅ, ਜਦੋਂ ਇੱਥੇ ਫਸਲ 'ਚ, ਮੈਨੂੰ ਤੁਹਾਡੀ ਵੀ ਸ਼ਾਇਦ ਵੀਡੀਓ 'ਚ ਨਜ਼ਰ ਆ ਰਿਹਾ, ਇੱਕ ਪੂਰੀ ਭਿਆਨਕ ਅੱਗ ਲੱਗੀ ਹੋਈ ਆ, ਸ- ਲੋਕ ਬੁਝਾਉਣ ਦੀ ਕੋਸ਼ਿਸ਼ ਵਿੱਚ ਅੱਗ ਦੇ ਵਿੱਚ ਵੜ ਕੇ ਕਰ ਰਹੇ ਆ।
ਹਾਂਜੀ ਹਾਂ, ਬੇਟੇ ਸੀਗੇ ਜੀ ਮੇਰੇ ਦੋ ਇੱਥੇ, ਉਹ ਬੇਟੇ ਵੀ ਆ, ਮੁੰਡਿਆਂ ਨੇ ਫੜ ਕੇ ਬਾਹਰ ਕੱਢਿਆ ਜੀ।
ਮੁੰਡਾ ਸੀਗਾ ਵਿੱਚੇ ਬਚ ਗਿਆ, ਇਹਨੂੰ ਬਾਹਰ ਕੱਢਿਆ, ਅੱਗ ਲੱਗ ਚੱਲੀ ਸੀ, ਇਹਨੂੰ ਕਿਹਾ ਵੀ ਬਾਹਰ ਆ ਜਾ ਵੀ ਛੋਟੇ ਵੀਰ, ਕਿਉਂਕਿ ਇਹ ਜਿਹੜਾ ਹੈਗਾ ਚ- ਚਾਹੇ ਉਰੇ ਭਈਏ ਸੀ ਕੋਈ ਵੀ, ਸਾਰਿਆਂ ਨੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰੀ ਆ, ਪਰ ਜਿਹੜੀ ਸਭ ਤੋਂ ਬੜੀ ਨਾਕਾਮੀ ਆ ਸਰਕਾਰ ਦੀ ਉਹ ਇਹ ਆ ਵੀ ਦੇਖੋ ਆ ਖਰੜ ਉਰੇ ਤੋਂ ਤਿੰਨ ਕਿਲੋਮੀਟਰ ਵੀ ਨਹੀਂ ਹੈਗਾ, ਉੱਥੇ ਦੋ ਬੱਸਾਂ ਖੜੀਆਂ, ਜਿਹੜੀ ਅਹ, ਬੱਸਾਂ ਨਹੀਂ ਆਈਆਂ ਜਿਹੜੀਆਂ ਅੱਗ ਬੁਝਾਉਣੇ ਵਾਲੀਆਂ, ਇੱਥੋਂ ਪੰਜ ਜਾਂ ਸੱਤ ਕਿਲੋਮੀਟਰ ਤੇ ਹੈਗਾ ਫਾਇਰ ਬ੍ਰਿਗੇਡ ਦਾ ਮੋਹਾਲੀ, ਪਹਿਲੇ ਫੇਸ ਪੰਜ ਕਿਲੋਮੀਟਰ ਵੀ ਹੈ ਨਹੀਂ, ਠੀਕ ਹੈ ਜੀ। ਉਹ ਗੱਡੀ ਇੱਕ ਘੰਟੇ ਬਾਅਦ ਆਈ ਆ। ਜਿਹੜਾ ਨੁਕਸਾਨ ਹੈ ਇਹ ਸਰਕਾਰ ਦੀ ਅਣਗਹਿਲੀ ਕਾਰਨ ਹੋਇਆ। ਜੇ ਪ- ਉਹ ਆ ਗੱਡੀਆਂ ਅੱਗ ਬੁਝਾਉਣੇ ਵਾਲੀਆਂ ਆ ਜਾਂਦੀਆਂ ਉਰੇ ਤਾਂ ਮੈਂ ਕਹਿੰਦਾ ਵੀ ਤ- ਅੱਸੀ ਪਰਸੈਂਟ ਕਿਆ ਕਹਿੰਦੇ ਬਚਾਅ ਹੋ ਸਕਦਾ ਸੀਗਾ।
ਹਾਂ, ਥੋੜਾ ਬਹੁਤ
ਸਰਕਾਰ ਦਾ ਬਿਲਕੁਲ ਇਹਦੇ ਚ ਦੋਸ਼ੀ ਜਿਹੜੇ ਹੈਗੇ ਆ ਉਰੇ ਦੇਖੋ, ਪੀਸੀਆਰ ਜਿਹੜੇ ਪੁਲਿਸ ਵਾਲੇ ਆ, ਉਹਨਾਂ ਨੇ ਤਾਂ ਅੱਗ ਬੁਝਾਣੀ ਨਹੀਂ, ਉਹ ਵਿਚਾਰੇ ਖੜੇ ਰਹੇ, ਉਹਨਾਂ ਦਾ ਤਾਂ ਕੋਈ ਕਸੂਰ ਹੀ ਨਹੀਂ ਹੈਗਾ, ਪੁਲਿਸ ਵਾਲੇ ਕੀ ਕਰ ਸਕਦੇ ਹਨਾ। ਉਰੇ ਆ ਮੁੰਡੇ ਆ, ਮੁੰਡੇ ਨੇ ਘੱਟੋ ਘੱਟ ਇਹਨੇ ਸੌ ਫੋਨ ਕਰਿਆ ਹੋਣਾ ਇੱਕ ਸੌ ਇੱਕ ਤੇ ਜੀ, ਹੋਰ ਮੁੰਡਿਆਂ ਨੇ ਵੀ ਇੱਕ ਸੌ ਇੱਕ ਤੇ ਫੋਨ ਕਰਿਆ, ਕੋਈ ਫੋਨ ਨਹੀਂ ਚੱਲਦਾ ਸੀ। ਇਹਨਾਂ ਦਾ ਸਰਕਾਰ ਦਾ ਕੋਈ ਪਤਾ ਨਹੀਂ ਹੈਗਾ ਵੀ ਕਿਹਦੇ ਕੋਲ ਸਿਸਟਮ ਹੈ, ਠੀਕ ਹੈ ਨਾ ਜੀ। ਮੁੱਖ ਮੰਤਰੀ ਸਾਡੇ ਉਹ ਬਾਹਰਲੇ ਸੂਬਿਆਂ ਦੀ ਸੈਰ ਕਰਦੇ ਆ, ਉਹਨੂੰ ਆਪਣੇ ਪੰਜਾਬ ਦਾ ਦੇਖੋ, ਕੋਈ ਵੀ ਸਰਕਾਰ ਆਉਂਦੀ ਹੈ, ਜਿਹੜੀ ਮਰਜ਼ੀ ਸਰਕਾਰ ਆਵੇ, ਪੁਖਤਾ ਪ੍ਰਬੰਧ ਹੁੰਦੇ ਆ ਪਹਿਲਾਂ। ਅਗਰ ਜੀਰੀ ਦਾ ਸੀਜ਼ਨ ਹੈ ਤਾਂ ਜੀਰੀ ਦੇ ਸੀਜ਼ਨ ਦੇ ਪੁਖਤਾ ਪ੍ਰਬੰਧ ਹੁੰਦੇ ਆ, ਅਗਰ ਕਣਕ ਦਾ ਸੀਜ਼ਨ ਹੈ ਤਾਂ ਕਣਕ ਦੇ ਪੁਖਤਾ ਪ੍ਰਬੰਧ ਹੁੰਦੇ ਆ। ਕੋਈ ਵੀ ਗੱਡੀਆਂ ਤਿਆਰ ਤਿਆਰ ਖੜੀਆਂ ਰਹਿੰਦੀਆਂ ਵੀ ਕਿਤੇ ਅੱਗ ਨਾ ਲੱਗ ਜਾਵੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਚਾਹੇ ਕੁਝ ਵੀ ਕਹੋ ਤਾਰਾਂ ਹੁੰਦੀਆਂ, ਠੀਕ ਆ। ਚੱਲ ਸਾਡਾ ਸ਼ਹਿਰ ਹੈ,
ਕਿਤੇ ਨਾ ਬਰੂਦ ਬਰੂਦ ਦੇ ਵਾਂਗੂ ਅੱਗ ਫੈਲਦੀ ਹੈ, ਪੈਟਰੋਲ ਤੋਂ ਵੀ ਤੇਜ਼, ਸੁੱਕੀ ਹੋਈ ਫਸਲ ਹੁੰਦੀ ਹੈ।
ਤੁਸੀਂ ਆ ਬਾਈ ਜੀ ਆ ਦੋ ਦੋ ਪੈਟਰੋਲ ਪੰਪ, ਜੇ ਉੱਥੇ ਜੇ ਗੱਡੀ ਨਾ ਆਂਦੀ ਤਾਂ ਦੋ ਪੰਪ ਬਿਲਕੁਲ ਜੜ ਚ ਆ, ਠੀਕ ਆ ਜੀ। ਜੇ ਆ ਮੁੰਡੇ ਨੂੰ ਸੌ ਬੰਦਿਆਂ ਨੇ ਆਵਾਜ਼ਾਂ ਮਾਰੀਆਂ, ਇਹਨੇ ਵਿੱਚ ਵੜਿਆ ਰਿਹਾ, ਇਹਦਾ ਕਸੂਰ ਨਹੀਂ ਹੈ, ਇਹਨੇ ਪਾਲੀ ਆ। ਦੇਖੋ ਮੇਰੀ ਇੱਕ ਮਿੰਟ ਗੱਲ ਸੁਣੋ, ਇਹਨੇ ਵਿਆਜ ਤੇ ਪਤਾ ਨਹੀਂ ਯੂਰੀਆ ਕਿੰਨਾ ਮਹਿੰਗਾ, ਕਿੱਥੋਂ ਕਿੱਥੋਂ ਪੈਸੇ ਲੈ ਕੇ ਵਿਆਜ ਤੇ ਜਿਹੜੀ ਆ ਫਸਲ ਬੰਦਾ ਉਗਾਉਂਦਾ ਹਨਾ। ਉਹ ਤੋਂ ਬਾਅਦ ਦੇਖੋ ਹੁਣ ਚਾਹੇ ਕੋਈ ਵੀ ਆਵੇ ਉਰੇ ਲਾ ਉਰੇ ਗੱਲਾਂ ਕਰਕੇ ਚਲੇ ਜਾਣੀਆਂ ਨਾ ਕਿਤੇ। ਮੈਂ ਕਿਆ ਕਹਿੰਦੇ ਤੀਹ ਸਾਲ ਹੋ ਗਏ, ਮੈਂ ਕਦੀ ਪਹਿਲਾਂ ਪੰਜ ਸੌ ਰੁਪਇਆ ਮਿਲ ਜਾਂਦਾ ਸੀਗਾ, ਗੋਦਾਵਰੀ ਜਿਹੜੀ ਕਰਦੇ ਆ ਪੰਜ ਸੌ ਅੱਠ ਸੌ ਰੁਪਏ ਦੇ ਵੱਧ ਨਹੀਂ ਮਿਲਦਾ ਸੀ, ਹੁਣ ਅੱਠ ਹਜ਼ਾਰ ਰੁਪਏ ਮਿਲ ਜੂਗਾ। ਮੈਂ ਦਰਿਆ ਦੀ ਲਈ ਦਿਖਾਵੇ ਜਿਹੜੀ ਇਹ ਸਰਕਾਰ ਕਹਿੰਦੀ ਆ ਸਰਕਾਰ ਤੁਹਾਡੇ ਦੁਆਰਾ, ਰਾਤ ਤਾਂ ਕੋਈ ਵੀ ਨਹੀਂ ਆਇਆ। ਹੁਣ ਇਹ ਬਾਈ ਜੀ ਕਹਿੰਦੇ ਆ ਅਨਮੋਲ ਗਗਨਮਾਨ ਵੀ ਆਲੀ, ਉਹ ਵੀ ਆਲੇ, ਜੱਟ 'ਚ ਤਾਂ ਬੈਠੇ ਆ, ਇੱਕ ਮਿੰਟ ਦਾ ਰਸਤਾ ਨਹੀਂ। ਦੇਖੋ ਮੈਂ ਕਿਸੇ ਨੂੰ ਉਹ ਨਹੀਂ ਕਹਿਣਾ, ਬਲਵੀਰ ਸਿੱਧੂ ਜਾ ਰਿਹਾ ਸੀ ਜਦੀ ਆ ਗਿਆ, ਉਹ ਜ਼ਿਲ੍ਹਾ ਪ੍ਰਧਾਨ ਹੈ ਵਸ਼ਿਸ਼ਟ, ਉਹ ਜਦੀ ਆ ਗਿਆ, ਠੀਕ ਹੈ ਨਾ। ਉਹਨਾਂ ਨੇ ਦਿਆ ਕੁਛ ਨਹੀਂ, ਹਮਦਰਦੀ ਪ੍ਰਗਟ ਕਰੀ ਆ ਉਹਨੇ। ਬਲਵੀਰ ਸਿੱਧੂ ਜੀ ਨੇ ਦੇਖੋ ਫੋਨ ਲਾਇਆ ਡੀਸੀ ਸਾਹਿਬ ਨੂੰ, ਉਹ ਤੇ ਬਾਅਦ ਇਹਨਾਂ ਦੇ ਕੰਨ ਤੇ ਜੂੰ ਸਰਕੀ ਆ। ਜਿਹੜੀ ਇਹ ਸਰਕਾਰ ਹੈ, ਇਹ ਅਫਸਰਸ਼ਾਹੀ ਆ। ਐਸਡੀਐਮ ਸਾਡਾ ਉਰੇ ਕਿਆ ਕਹਿੰਦੇ ਆ ਤੁਸੀਂ ਆ ਤਿੰਨ ਕਿਲੋਮੀਟਰ ਤੇ ਆ, ਤਿੰਨ ਕਿਲੋਮੀਟਰ ਦੇ ਤਹਿਸੀਲਦਾਰ ਵੀ ਆ, ਰਜਿਸਟਰੀਆਂ ਸੱਤ ਸੱਤ ਵਜੇ ਤੱਕ ਹੋ ਸਕਦੀਆਂ, ਕਿਆ ਉਰੇ ਅੱਗ ਮੌਕਾ ਦੇਖਣ ਨਹੀਂ ਆ ਸਕਦੇ? ਹੁਣ ਜਦੋਂ ਸਾਰਾ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ, ਹੁਣ ਫੂਕਾ ਮਾਰਨਾ ਹੈ ਸੁਆਹ ਨੂੰ, ਇਹ ਤਾਂ ਉਹ ਹੋ ਗਿਆ ਵੀ ਇਹਨਾਂ ਦੇ ਕਿਆ ਕਹਿੰਦੇ ਮਰਦਿਆਂ ਦੇ ਹੰਝੂ ਪੂੰਝਣ ਆਏ ਆ ਜੀ।
ਬਿਲਕੁਲ ਯੋਗ ਮੁਆਵਜ਼ਾ ਜਿਹੜਾ ਬਿਲਕੁਲ ਪਰਿਵਾਰ ਦੀ ਉਹ ਮੰਗ ਹੈ ਕਿ ਮਿਲਣਾ ਚਾਹੀਦਾ। ਬਾਈ ਜੀ, ਤੁਸੀਂ ਤਾਂ ਆਖਰੀ ਵਕਤ ਤੱਕ ਜ਼ੋਰ ਮਾਰਿਆ ਹੋਣਾ ਕਿ ਕਿਵੇਂ ਨਾ ਕਿਵੇਂ ਬੰਦਾ ਚ- ਚ- ਆਪਣੀ ਵਾਹ ਪੂਰੀ ਲਾਉਂਦਾ ਹੈ, ਜਿੰਨਾ ਕੁ ਜ਼ੋਰ ਹੁੰਦਾ ਕਿ ਬਚ ਜੇ, ਹਨਾ?
ਹਾਂਜੀ, ਅਸੀਂ ਇਕੱਲੇ ਨਹੀਂ ਸੀਗੇ ਜੀ ਇੱਥੇ, ਸਾਰੇ ਜਿੰਨੇ ਰਾਹ ਨੂੰ ਜਾਣੇ ਵਾਲੇ ਸੀ ਸਾਰੇ ਨਾਲ ਲੱਗੇ ਸਾਡੇ, ਤਾਂ ਜਾ ਕੇ ਕਿਤੇ ਅੱਗ ਆਪਾਂ ਕੰਟਰੋਲ ਹੋਏ ਜੀ।
ਹੁਣ ਤੁਹਾਨੂੰ ਲੱਗਦਾ ਕਿ ਜੀ ਅ, ਕਿਵੇਂ ਦੇ ਪ੍ਰਬੰਧ ਅੱਗੇ ਤੋਂ ਹੋਣੇ ਚਾਹੀਦੇ ਨੇ? ਤੁਹਾਡੇ ਵਰਗੇ ਹੋਰ ਵੀ ਕਿਸਾਨ ਬਹੁਤ ਸਾਰੇ।
ਨਹੀਂ, ਪ੍ਰਬੰਧ ਤਾਂ ਹੁਣ ਇਹ ਹੈ ਨਾ ਜੀ, ਬਿਜਲੀ ਮਹਿਕਮਾ ਹੀ ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹ ਹੈਗਾ। ਹੁਣ ਜੇ ਤਾਰਾਂ ਦਾ ਕੋਈ ਦੇਖ ਨਹੀਂ, ਇੱਕ ਇਹ ਨਹੀਂ, ਤੁਸੀਂ ਕਿਤੇ ਵੀ ਇਲਾਕੇ 'ਚ ਦੇਖ ਲਓ, ਤਾਰਾਂ ਦਾ ਇਹੀ ਬੁਰਾ ਹਾਲ ਹੈਗਾ, ਇਸ ਤਰ੍ਹਾਂ ਹੀ ਲਟਕ ਰਹੀਆਂ। ਟਰਾਂਸਫਾਰਮਾਂ 'ਤੇ ਦੇਖ ਲਓ, ਤ- ਤਾਰਾਂ ਹੇਠਾਂ ਲਟਕ ਰਹੀਆਂ ਹੈਗੀਆਂ, ਜਿੱਦਾਂ ਮਰਜ਼ੀ ਚਾਹੇ ਕੋਈ ਬੱਚਾ ਹੱਥ ਲਾ ਲਓ ਉਹਨਾਂ ਨੂੰ, ਫਿਊਜ਼ ਹੇਠਾਂ ਲਟਕ ਰਹੇ ਨੇ।
ਮੇਨ ਗੱਲ ਹੈ ਜੀ, ਅਸੀਂ ਮੈਂ ਤੁਹਾਡੇ ਰਾਹੀਂ, ਤੁਹਾਡੇ ਚੈਨਲ ਰਾਹੀਂ ਕਿਸਾਨ ਯੂਨੀਅਨ ਨੂੰ ਵੀ ਬੇਨਤੀ ਕਰਦਾ, ਚਾਹੇ ਧਰਨਾ ਲਾਵੇ, ਜਿਹੜਾ ਇਹਨਾਂ ਦਾ, ਚਲੋ ਮੈਂ ਵੀਹ ਲੱਖ ਨਹੀਂ ਕਹਿੰਦਾ, ਇਹਨਾਂ ਦਾ ਜਿਹੜਾ ਦਸ ਲੱਖ ਰੁਪਇਆ, ਘੱਟੋ ਘੱਟ ਦਸ ਲੱਖ ਰੁਪਇਆ ਜਿੱਥੋਂ ਮਰਜ਼ੀ ਸਰਕਾਰ ਜਿਹੜੇ ਮਰਜ਼ੀ ਫੰਡ ਜਾਰੀ ਕਰਕੇ, ਡੀਸੀ ਜਿਹੜੇ ਮਰਜ਼ੀ ਫੰਡ ਜਾਰੀ ਕਰਕੇ, ਜੋ ਇਹਨਾਂ ਦਾ ਦੇਖੋ ਇਹਨਾਂ ਦਾ ਠੇਕੇ ਤੇ ਲਈ ਹੋਈ ਆ, ਠੀਕ ਆ ਜੀ।
ਹੂੰ
ਚਲੋ ਕਿਸਾਨ ਜਿਹੜੇ ਮਾਲਕ ਹੈ, ਵਧੀਆ ਬੰਦੇ ਆ, ਉਹ ਵੀ ਮਦਦ ਕਰ ਦੇਣਗੇ, ਪਰ ਇਹਨਾਂ ਨੇ ਜਿਹੜੇ ਵਿਆਜ ਤੇ ਪੈਸੇ ਚੁੱਕੇ ਹੋਏ ਆ, ਠੀਕ ਆ ਜੀ, ਸਰਕਾਰ ਆਪਣੀ ਦਰਿਆਦਿਲੀ ਦਿਖਾਵੇ, ਅਫਸਰ ਆਪਣੀ ਦਰਿਆਦਿਲੀ ਦਿਖਾਵੇ, ਇਹਨਾਂ ਨੂੰ ਘੱਟੋ ਘੱਟ ਦਸ ਲੱਖ ਰੁਪਏ ਦਾ ਜਿਹੜਾ ਮਿਲਣਾ ਚਾਹੀਦਾ, ਹਰ ਹਾਲਤ 'ਚ ਮਿਲਣਾ ਚਾਹੀਦਾ। ਕਿਸਾਨ ਯੂਨੀਅਨ ਨੂੰ ਮੈਂ ਬੇਨਤੀ ਕਰਦਾ ਵੀ ਚਾਹੇ ਧਰਨਾ ਲਾਣਾ ਪਵੇ, ਅਸੀਂ ਉਹਨਾਂ ਦੇ ਨਾਲ ਆ, ਜਿੱਥੇ ਕਹੋਗੇ ਅਸੀਂ ਇਹਨਾਂ ਦੇ ਆ ਪਰਿਵਾਰ ਦੇ ਨਾਲ ਤਾਂ ਅਸੀਂ ਰਾਤ ਵੀ ਉਰੇ ਸੀਗੇ, ਠੀਕ ਆ, ਅਸੀਂ ਇਹਨਾਂ ਦੇ ਹਰ ਤਰ੍ਹਾਂ ਦੀ ਜਿੱਥੇ ਇਹ ਕਹੋਗੇ ਅਸੀਂ ਇਹਨਾਂ ਦੇ ਨਾਲ ਬਰਾਬਰ ਖੜਨੇ ਨੂੰ ਤਿਆਰ ਹਾਂ ਜੀ।
ਧੰਨਵਾਦ ਜੀ। ਤਾਂ ਬਿਲਕੁਲ ਇਹ ਜਿਹੜਾ ਨੁਕਸਾਨ ਹੈ ਹੋਇਆ।
ਮਿਹਰਬਾਨੀ।
ਦੂਸਰੇ ਪਾਸੇ ਜੇ ਗੱਲ ਕੀਤੀ ਜਾਵੇ ਪ੍ਰਬੰਧਾਂ ਦੀ, ਫਾਇਰ ਬ੍ਰਿਗੇਡ ਸ਼ਹਿਰ ਦੇ ਵਿੱਚ ਹੁੰਦੀ ਹੈ, ਸ਼ਹਿਰ ਦੇ ਵਿੱਚ ਕੋਈ ਫਸਲ ਨਹੀਂ ਹੈ। ਫਸਲਾਂ ਦੇ ਦਿਨਾਂ ਦੇ ਵਿੱਚ ਕਿਸਾਨਾਂ ਦੀ ਇਹ ਵੀ ਮੰਗ ਹੈ ਕਿ ਫਾਇਰ ਬ੍ਰਿਗੇਡ ਖੇਤਾਂ ਦੇ ਆਸ-ਪਾਸ ਕਿਉਂ ਨਹੀਂ ਲਗਾਈਆਂ ਜਾਂਦੀਆਂ, ਕਿਉਂਕਿ ਇੱਕ ਘੰਟੇ ਬਾਅਦ ਇੱਥੇ ਫਾਇਰ ਬ੍ਰਿਗੇਡ ਪਹੁੰਚਦੀ ਹੈ ਤੇ ਇੱਕ ਘੰਟੇ ਦੇ ਵਿੱਚ ਸੁੱਕੀ ਹੋਈ ਕਣਕ ਨੂੰ ਜਦੋਂ ਅੱਗ ਲੱਗਦੀ ਹੈ ਤਾਂ ਉਹ ਤਬਾਹੀ ਫੇਰ ਸਕਦੀ ਹੈ, ਤੇ ਉਹਨੇ ਫੇਰੀ ਵੀ ਹੈ, ਉਹ ਇਸ ਖੇਤ ਦੇ ਵਿੱਚ ਫੇਰੀ ਹੈ। ਚੌਦਾਂ ਏਕੜ ਜਿਹੜੀ ਲਗਭਗ ਪੂਰੀ ਫਸਲ ਹੈ ਉਹ ਸੜ ਕੇ ਜਿਹੜੀ ਸਵਾਹ ਹੋ ਚੁੱਕੀ ਹੈ। ਚੌਦਾਂ ਏਕੜ ਕਣਕ ਹੈ ਜਿਹੜੀ ਤੁਸੀਂ ਦੇਖੋਗੇ ਥੱਲੇ ਆ ਸਿੱਟੇ ਆ ਜਿਹੜੇ ਖਿਲਰੇ ਹੋਏ ਨੇ। ਜਿਹੜੀ ਕਿਸਾਨ ਬੜੀ ਸ਼ਿੱਦਤ ਦੇ ਨਾਲ ਆਪਣੀਆਂ ਫਸਲਾਂ ਨੂੰ ਸਾਂਭਦੇ ਨੇ ਤੇ ਇਹ ਪੁੱਤਾਂ ਵਾਂਗੂ ਜਿਹੜੀ ਪਾਲੀ ਫਸਲ ਹੈ ਔਰ ਉਹ ਸੜ ਕੇ ਜਿਹੜੀ ਸਵਾਹ ਹੋ ਚੁੱਕੀ ਹੈ। ਤਾਂ ਹੁਣ ਦੇਖੋਗੇ ਕਿਸੇ ਕੰਮ ਦੀ ਨਹੀਂ ਰਹੀ ਤੇ ਔਰ ਸਿੱਟੇ ਨਾਲ ਸਿੱਟਾ ਜੁੜਿਆ ਹੋਇਆ, ਕਿੰਨੀ ਵਧੀਆ ਫਸਲ ਹੋਏਗੀ ਉਹ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਸਿੱਟੇ ਨਾਲ ਸਿੱਟਾ ਜੁੜਿਆ ਹੋਇਆ। ਤੇ ਫਾਇਰ ਬ੍ਰਿਗੇਡ ਜੇ ਨੇੜੇ ਹੋਵੇ ਤਾਂ ਅਜਿਹੇ ਨੁਕਸਾਨਾਂ ਤੋਂ ਬਚਿਆ ਜਾ ਸਕਦਾ ਹੈ ਜਿਹੜੇ ਕਿਸਾਨਾਂ ਦੇ ਹੋ ਸਕਦੇ ਨੇ, ਸੁਭਾਵੀ ਨੇ, ਕਿਉਂਕਿ ਸ਼ਾਰਟ ਸਰਕਟ ਦੇ ਨਾਲ ਇਹ ਜਿਹੜਾ ਨੁਕਸਾਨ ਹੋਇਆ, ਜਿੱਥੋਂ ਬਿਜਲੀ ਦੀਆਂ ਤਾਰਾਂ ਲੰਘਦੀਆਂ ਨੇ, ਬਿਜਲੀ ਦੀਆਂ ਤਾਰਾਂ ਤਾਰਾਂ ਆਮ ਤੌਰ ਤੇ ਸਾਰਿਆਂ ਖੇਤਾਂ ਵਿੱਚੋਂ ਲੰਘਦੀਆਂ ਨੇ, ਤੇ ਜੇ ਘੰਟਾ ਲੇਟ ਕਿਸਾਨ ਸ਼ਿਕਾਇਤ ਕਰ ਰਹੇ ਨੇ ਤਾਂ ਸ਼ਹਿਰ ਦੇ ਵਿੱਚ ਤਾਂ ਸ਼ਹਿਰ ਦੇ ਵਿੱਚ ਉਹਦਾ ਕੋਈ ਕੰਮ ਨਹੀਂ ਹੈ ਫਾਇਰ ਬ੍ਰਿਗੇਡ ਦਾ। ਔਰ ਖੇਤਾਂ ਦੇ ਵਿੱਚ ਸੜਕਾਂ ਤੇ ਕੁਇਕ ਰਿਸਪੌਂਸ ਕਰਨ ਫਾਇਰ ਬ੍ਰਿਗੇਡ ਟੀਮਾਂ ਤਾਂ ਇਹ ਕਿਸਾਨਾਂ ਦੇ ਲਈ ਲਾਹੇਵੰਦ ਹੋ ਸਕਦਾ ਤੇ ਕਈ ਏਕੜ ਜਿਹੜੀ ਫਸਲ ਆ ਤਬਾਹ ਹੋਣੋਂ ਬਚ ਸਕਦੀ ਹੈ। ਜਿੱਥੇ ਕਿਸਾਨ ਦੀ ਇੱਕ ਫਸਲ ਹੈ, ਬਹੁਤ ਸਾਰੇ ਲੋਕਾਂ ਦੇ ਲਈ ਇਹ ਅਨਾਜ ਵੀ ਹੈ, ਉਹਨਾਂ ਦਾ ਜਿਹੜਾ ਅਨਾਜ ਸੀਗਾ ਉਹਨਾਂ ਦੇ ਲਈ ਇੱਥੇ ਪੈਦਾ ਹੋਣਾ ਸੀ, ਉਹ ਵੀ ਅਨਾਜ ਹੈ ਜਿਹੜਾ ਬਰਬਾਦ ਹੋਇਆ। ਤੇ ਇੱਥੇ ਤੁਸੀਂ ਦੇਖੋਗੇ ਉੱਪਰ ਜਿਹੜੀ ਲਾਈਨ ਜਾ ਰਹੀ ਹੈ, ਤਾਰਾਂ ਵੀ ਕਾਲੀਆਂ ਹੋ ਚੁੱਕੀਆਂ ਨੇ, ਵੱਡੀਆਂ ਲਾਈਨਾਂ ਇੱਥੋਂ ਲੰਘ ਰਹੀਆਂ ਨੇ। ਸ਼ਾਰਟ ਸਰਕਟ ਹੀ ਮੇਨ ਵਜ੍ਹਾ ਜਿਹੜੀ ਇੱਥੇ ਅੱਗ ਲੱਗਣ ਦੀ ਬਣੀ ਹੈ ਔਰ ਇਹ ਵੱਡੀਆਂ ਤਾਰਾਂ ਲੰਘ ਰਹੀਆਂ ਨੇ। ਉੱਧਰ ਲਾਈਨ ਸਾਹਮਣੇ ਛੋਟੀ ਲਾਈਨ ਦੇਖੋਗੇ ਤਾਂ ਸਬ ਲਾਈਨ ਦੇਖੋਗੇ ਤਾਂ ਵਿੱਚ ਬਿਲਕੁਲ ਸਫੈਦਿਆਂ ਦੇ ਹੂੰ ਉਹ ਬਿਲਕੁਲ ਸਫੈਦਿਆਂ ਦੇ, ਇਹਦੀ ਕੰਪਲੇਂਟ ਤੁਸੀਂ ਦੇ ਚੁੱਕੇ ਹੋ।
ਪੈਸੇ ਨਾਲ ਬਚਦੀ ਹੈ ਤਾਰਾਂ, ਕਿਤੇ ਗਾੜੇ ਨਿਕਲਦੇ ਜੀ। ਹਰ ਵਾਰ ਸਪਾਰਕ ਹੋਈ ਜਾਂਦਾ ਜੀ। ਕਈ ਵਾਰੀ ਕਹਿ ਲਈ ਬਿਜਲੀ ਵਾਲੇ, ਕੋਈ ਨਹੀਂ ਸੁਣਦਾ ਸਾਡੀ। ਅਜੇ ਸਾਡੀ ਮੋਟਰ ਨੂੰ ਜਿਹੜਾ ਕਨੈਕਸ਼ਨ ਉਹਦੇ ਜ਼ੂਮ ਕਰਕੇ ਦਿਖਾਇਓ ਜੀ ਉਹਨਾਂ ਨੂੰ ਅੱਗੇ ਜਾ ਕੇ, ਉਹ ਤਾਰਾਂ ਹੇਠ ਹੀ ਲੱਗਦੀਆਂ, ਬੰਦਾ ਲੰਘ ਨਹੀਂ ਸਕਦਾ ਚਾਰ ਦੀਵਾਰੀ ਦੇ ਅੰਦਰ।
ਹੂੰ ਹੂੰ ਤੁਸੀਂ ਕੰਪਲੇਂਟ ਵੀ ਦੇ ਚੁੱਕੇ ਹੋ।
ਕਹਿ ਲਈ ਜੀ ਅਸੀਂ, ਕੋਈ ਨਹੀਂ ਸਾਡੀ ਸੁਣਦਾ ਜੀ।
ਤਾਂ ਇਹ ਅ, ਕ- ਜ਼ਮੀਨ ਦੇ ਮਾਲਕ ਨੇ, ਹਾਲਾਂਕਿ ਇਹਨਾਂ ਨੇ ਜ਼ਮੀਨ ਠੇਕੇ ਤੇ ਦਿੱਤੀ ਸੀ, ਪਰ ਕੰਪਲੇਂਟ ਇਹ ਵੀ ਕਰ ਚੁੱਕੇ ਨੇ ਪਹਿਲਾਂ ਕਈ ਵਾਰ ਕਿ ਜਿਹੜਾ ਇਹਦਾ ਕੋਈ ਪੱਕਾ ਹੱਲ ਹੈ ਉਹ ਕੀਤਾ ਜਾਵੇ। ਇਹਦੇ ਨਾਲ ਹੀ ਕਈ ਲਾਈਨਾਂ ਲੰਘ ਰਹੀਆਂ ਨੇ। ਅਜਿਹੀ ਸਥਿਤੀ ਕਈ ਖੇਤਾਂ ਦੇ ਵਿੱਚ ਹੁੰਦੀ ਹੈ ਜਿੱਥੇ ਅ, ਜਿਹੜਾ ਬਿਜਲੀ ਜਿੱਥੋਂ ਅ, ਨਿਕਲਦੀ ਹੈ, ਜਿੱਥੇ ਸ਼ਾਰਟ ਸਰਕਟ ਦੀ ਸੰਭਾਵਨਾ ਬਣੀ ਰਹਿੰਦੀ ਹੈ। ਤਾਂ ਕਿਸਾਨ ਇਸ ਪਰਿਵਾਰ ਦੀ ਇਸ ਕਿਸਾਨ ਪਰਿਵਾਰ ਦੀ ਮੰਗ ਇਹੋ ਹੈ ਕਿ ਉਹਨਾਂ ਨੂੰ ਬਣਦਾ ਯੋਗ ਮੁਆਵਜ਼ਾ ਜ਼ਰੂਰ ਦਿੱਤਾ ਜਾਵੇ, ਕਿਉਂਕਿ ਬਹੁਤ ਸਾਰੇ ਪੈਸੇ ਫੜ ਕੇ, ਵਿਆਜ ਤੇ ਚੱਕ ਕੇ ਪਹਿਲਾਂ ਇਹ ਫਸਲ ਬੀਜੀ ਸੀ, ਭੁਗਤਾਨ ਕਰਕੇ ਔਰ ਫਸਲ ਚੱਕ ਕੇ ਬਹੁਤ ਸਾਰਾ ਕਰਜ਼ਾ ਜਿਹੜਾ ਉਤਾਰਨਾ ਸੀ, ਤਾਂ ਹੁਣ ਉਹ ਸਾਰਾ ਬਣਿਆ ਦਾ ਬਣਿਆ ਰਹਿ ਜਾਏਗਾ, ਕਿਉਂਕਿ ਫਸਲ ਹੈ ਜਿਹੜੀ ਬਿਲਕੁਲ ਤਬਾਹ ਹੋ ਚੁੱਕੀ ਹੈ। ਤਾਂ ਪਰਿਵਾਰ ਵੱਲੋਂ ਯੋਗ ਮੁਆਵਜ਼ੇ ਦੀ ਮੰਗ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ।